ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਚੇਤ ਦਾ ਮਹੀਨਾ ਚੜ੍ਹਿਆ ਹੈ, ਜਿਹਨੂੰ ਅਸੀਂ ਚੇਤਰ ਵੀ ਕਹਿੰਦੇ ਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸ੍ਰੀ ਦਸਮ ਗ੍ਰੰਥ ਵਿੱਚ ਅੰਗ ਨੰਬਰ ਤਿੰਨ ਸੌ ਉਣਹੱਤਰ ਦੇ ਵਿੱਚ ਇਸ ਚੇਤ ਦੇ ਮਹੀਨੇ ਨੂੰ ਇਸ ਤਰ੍ਹਾਂ ਬਿਆਨ ਕਰਦੇ ਹਨ। ਲਓ ਸਰਵਣ ਕਰੋ ਜੀ। ਸਵਈਆ। ਫੂਲ ਸੀ ਗੁਆਰਨ ਫੂਲ ਰਹੀ, ਫੂਲ ਸੀ ਗੁਆਰਨ ਫੂਲ ਰਹੀ, ਪਟ ਰੰਗਨ ਕੇ ਫੁਨ ਫੂਲ ਲਿਏ। ਇਕ ਸਿਆਮ ਸਿਗਾਰ ਸੋ ਗਾਵਤ ਹੈ, ਪੁਨ ਕੋਕਲ ਕਾ ਸਮ ਹੋਤ ਜੀਏ। ਰਿਤ ਨਾ ਮੈਂ ਸਿਆਮ ਪਇਓ ਸਜਣੀ, ਰਿਤ ਨਾ ਮੈਂ ਸਿਆਮ ਪਇਓ ਸਜਣੀ, ਤਹ ਤੇ ਸਭ ਛਾਟ ਸੋ ਸਾਜ ਦੀਏ। ਭਿਖ ਜਾ ਚਤੁਰਾਨਨ ਚੌਕ ਰਹੇ, ਜੈ ਦੇਖਤ ਹੋਤ ਹੁਲਾਸ ਹੀਏ। ਭਿਖ ਜਾ ਚਤੁਰਾਰਨ ਚੌਕ ਰਹੇ, ਜਹ ਦੇਖਤ ਹੋਤ ਹੁਲਾਸ ਹੀਏ। ਇਹ ਸੀ ਬਾਰਾਂਮਾਂਹ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਅੰਗ ਨੰਬਰ ਤਿੰਨ ਸੌ ਉਣਹੱਤਰ ਦੇ ਉੱਤੇ ਉਚਾਰਨ ਕੀਤੇ। ਤੇ ਇਸ ਤੋਂ ਅੱਗੇ ਵੀ ਸੱਚੇ ਪਾਤਸ਼ਾਹ ਜੀ ਨੇ ਜੋ ਬਿਰਹਾ ਨਾਟਕ ਹੈ ਗੋਪੀਆਂ ਦਾ, ਉਸ ਦੇ ਵਿੱਚ ਵੀ ਉਸ ਨੂੰ ਇਸ ਮਹੀਨੇ ਨੂੰ, ਚੇਤ ਨੂੰ ਇਸ ਤਰ੍ਹਾਂ ਬਿਆਨ ਕੀਤਾ ਹੈ। ਫੂਲ ਰਹੇ ਸਿਗਰੇ ਬ੍ਰਿਜ ਕੇ, ਫੂਲ ਰਹੇ ਸਿਗਰੇ ਬ੍ਰਿਜ ਕੇ, ਤਰ ਫੂਲ ਲਤਾ ਤਿਨ ਸੋ ਲਪਟਾਈ। ਫੂਲ ਰਹੇ ਸਰ ਸਾਰਸ ਸੁੰਦਰ, ਫੂਲ ਰਹੇ ਸਰ ਸਾਰਸ ਸੁੰਦਰ, ਸੋਭ ਸਮੂਹ ਬੜੀ ਅਧਿਕਾਈ। ਚੇਤ ਚੜਿਓ ਸੁਖ ਸੁੰਦਰ, ਚੇਤ ਚੜਿਓ ਸੁਖ ਸੁੰਦਰ, ਕੋਕਿਲ ਕਾ ਜੁਤ ਕੰਤ ਬਿਨਾ ਨਾ ਸੁਹਾਈ। ਦਾਸੀ ਕੇ ਸੰਗ ਰਹਿਓ ਗਹਿਓ, ਦਾਸੀ ਕੇ ਸੰਗ ਰਹਿਓ ਗਹਿਓ, ਟਸਕਿਓ ਨਾ ਹੀਓ ਕਸਕਿਓ ਨਾ ਕਸਾਈ।
ਦਾਸੀ ਕੇ ਸੰਗ ਰਹਿਓ ਗਹਿਓ, ਟਸਕਿਓ ਨ ਹੀਓ ਕਸਕਿਓ ਨ ਕਸਾਈ। ਇਹ ਜੋ ਚੇਤਰ ਦਾ ਮਹੀਨਾ ਹੈ, ਇਹ ਲਗਭਗ ਹੋਲੀ ਦੇ ਨੇੜੇ ਤੇੜੇ, ਜਿਵੇਂ ਅੱਜ ਹੋਲੀ ਹੈ, ਇਹ ਅੱਜ ਤਕਰੀਬਨ ਹੋਲੀ ਵਾਲੇ ਦਿਨ ਹੀ ਆਇਆ ਹੈ ਚੇਤਰ ਦਾ ਮਹੀਨਾ। ਇਹ ਤਾਂ ਹੀ ਜੇ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਸ ਨੂੰ ਬੜੇ ਹੀ ਵਿਸਥਾਰ ਢੰਗ ਨਾਲ, ਬੜੇ ਹੀ ਸੋਹਣੇ ਢੰਗ ਨਾਲ ਬਿਆਨ ਕੀਤਾ ਹੈ ਕਿ ਗੋਪੀਆਂ ਜਿਹੜੀਆਂ ਹਨ, ਉਹ ਕਹਿੰਦੀਆਂ ਹਨ ਕਹਿੰਦੀਆਂ ਹਨ ਜਿਵੇਂ ਫੁੱਲਾਂ ਦੇ ਨਾਲ, ਟਹਿਣੀਆਂ ਦੇ ਨਾਲ ਉਹਨਾਂ ਦੀਆਂ ਲਤਾਵਾਂ ਜਿਹੜੀਆਂ ਨੇ ਉਹ ਘੁੰਮਦੀਆਂ ਹਨ, ਅਸੀਂ ਵੀ ਹੇ ਕ੍ਰਿਸ਼ਨ ਮਹਾਰਾਜ, ਤੇਰੇ ਵਿਯੋਗ ਦੇ ਵਿੱਚ ਤੇਰੇ ਨਾਮ ਦੇ ਨਾਲ ਅਸੀਂ ਉਸੇ ਹੀ ਲਤਾ ਜਿਹੜੀਆਂ ਹਨ, ਟਹਿਣੀਆਂ ਹਨ, ਤੇਰੇ ਨਾਮ ਦੀਆਂ ਟਹਿਣੀਆਂ ਨਾਲ ਅਸੀਂ ਜੁੜੇ ਹਾਂ। ਤੇ ਹੇ ਕ੍ਰਿਸ਼ਨ ਮਹਾਰਾਜ, ਸਾਨੂੰ ਤੂੰ ਆ ਕੇ ਦਰਸ਼ਨ ਦੇ ਤੇ ਸਾਡੇ ਨਾਲ ਉਸੇ ਤਰ੍ਹਾਂ ਹੀ ਜਿਵੇਂ ਬਿੰਦਰਾਬਨ ਦੇ ਵਿੱਚ ਤੁਸੀਂ ਸਾਡੇ ਨਾਲ ਗਲੀਆਂ ਦੇ ਵਿੱਚ ਰਾਸ ਰਚਾਉਂਦੇ ਸੀ। ਉਹਦੇ ਵਿੱਚ ਮਾੜੀ ਜਿਹੀ ਗੱਲ ਮੈਂ ਹੋਰ ਕਰਦਾ, ਜਿਵੇਂ ਇੱਕ ਜਗ੍ਹਾ ਗੱਲ ਆਉਂਦੀ ਹੈ, ਪਿਹਕੈ ਨਾਚੇ ਰਾਧਿਕਾ ਪ੍ਰੇਮ ਮਨੈ ਸੁਖ ਪਾਹੇ, ਅਤ ਹੁਲਾਸ ਜੁਤ ਪ੍ਰੇਮ ਰਸ ਤੇ ਪੰਚ ਅਤ ਹਲਾਸ ਜੁਤ ਪ੍ਰੇਮ ਰਸ ਬੰਸੀ ਉਠਿਓ ਬਜਾਏ। ਜਦੋਂ ਕ੍ਰਿਸ਼ਨ ਮਹਾਰਾਜ ਬੰਸੀ ਵੀ ਵਜਾਉਂਦੇ ਸਨ, ਇਹ ਉਸ ਮਹੀਨੇ ਦੀਆਂ ਗੱਲਾਂ ਹਨ, ਇਹ ਇਸ ਮਹੀਨੇ ਦੀਆਂ, ਫੱਗਣ ਦੇ ਮਹੀਨੇ ਦੀਆਂ ਵੀ ਗੱਲਾਂ ਹਨ ਇਹਦੇ ਅੰਦਰ, ਇਹ ਚੇਤ ਦੇ ਮਹੀਨੇ ਦੀਆਂ ਵੀ ਗੱਲਾਂ ਹਨ, ਹੋਲੀ ਦੀ ਵੀ ਗੱਲਾਂ ਹਨ। ਬੜੀਆਂ ਹੀ ਇਹ ਵਿਚਿੱਤਰ ਗੱਲਾਂ ਜੋ ਸੰਸਾਰਿਕ ਗੱਲਾਂ ਸਨ, ਉਹ ਵੀ ਸਤਿਗੁਰੂ ਜੀ ਨੇ, ਕ੍ਰਿਸ਼ਨ ਮਹਾਰਾਜ ਜੀ ਨੇ ਕੀਤੀਆਂ। ਤੇ ਇਹ ਜੋ ਹੈ ਚੇਤ ਦਾ ਮਹੀਨਾ, ਸਾਰਿਆਂ ਹੀ ਪਰਿਵਾਰਾਂ ਨੂੰ ਹਰ ਘਰ ਵਿੱਚ ਖੁਸ਼ੀ, ਦੇਹ ਤੰਦਰੁਸਤੀ, ਅੰਨ ਧਨ ਦੇ ਭੰਡਾਰੇ ਭਰੇ ਰਹਿਣ। ਇਹੀ ਮੇਰੀ ਰਣਵੀਰ ਸਿੰਘ ਰਾਣਾ ਜੀ ਵੱਲੋਂ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੇ ਚਰਨਾਂ ਦੇ ਵਿੱਚ ਅਰਜ਼ ਬੇਨਤੀ ਹੈ ਕਿ ਹਰ ਪ੍ਰਕਾਰ ਦਾ ਦੁਨੀਆ ਤੇ ਹਰ ਘਰ ਵਿੱਚ ਸੁੱਖ ਹੋਵੇ, ਸ਼ਾਂਤੀ ਹੋਵੇ, ਆਪਸ ਪ੍ਰੇਮ, ਪਿਆਰ, ਮੁਹੱਬਤ ਹੋਵੇ। ਇਹੀ ਮੇਰੀ ਅਰਜ਼ ਬੇਨਤੀ ਹੈ। ਸਤਿ ਸ੍ਰੀ ਅਕਾਲ ਜੀ।